ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਹਨ। ਇਹਨਾਂ ਦਾ ਜਨਮ 15 ਅਪ੍ਰੈਲ 1469 ਨੂੰ ਤਲਵੰਡੀ ਸਾਹਿਬ ਵਿਖੇ ਹੋਇਆ, ਜੋ ਕਿ ਅੱਜ ਕੱਲ੍ਹ ਵਰਤਮਾਨ ਸਮੇਂ ਵਿੱਚ ਪਾਕਿਸਤਾਨ ਹੈ। ਉਸ ਸਥਾਨ 'ਤੇ ਗੁਰਦੁਆਰਾ ਨਨਕਾਣਾ ਸਾਹਿਬ ਬਣਿਆ ਹੋਇਆ ਹੈ। ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਲੋਕਾਂ ਨੂੰ ਸੱਚ ਦੀ ਕਿਰਤ ਕਰਨ ਵਿੱਚ ਯਕੀਨ ਦਿਵਾਇਆ ਅਤੇ ਹਮੇਸ਼ਾ ਪਰਮਾਤਮਾ ਦੇ ਲੜ ਲੱਗਣ ਵਾਸਤੇ ਅਤੇ ਅੰਧ ਵਿਸ਼ਵਾਸਾਂ ਤੋਂ ਦੂਰ ਰਹਿਣ ਵਾਸਤੇ ਸਿੱਖਿਆ ਦਿੱਤੀ ਹੈ। ਗੁਰੂ ਨਾਨਕ ਦੇਵ ਜੀ ਨੇ ਕਈ ਸਥਾਨਾਂ 'ਤੇ ਯਾਤਰਾਵਾਂ ਕੀਤੀਆਂ ਹਨ। ਯਾਤਰਾਵਾਂ ਉਹਨਾਂ ਨੇ ਪੈਦਲ ਹੀ ਕੀਤੀਆਂ ਹਨ। ਉਹਨਾਂ ਨੇ ਪੂਰਬ, ਪੱਛਮ, ਦੱਖਣ, ਉੱਤਰ ਚਾਰੇ ਦਿਸ਼ਾਵਾਂ ਦੀਆਂ ਯਾਤਰਾਵਾਂ ਕੀਤੀਆਂ ਅਤੇ ਲੋਕਾਂ ਨੂੰ ਅਗਿਆਨਤਾ ਤੋਂ ਦੂਰ ਕਰਵਾਇਆ। ਉਹਨਾਂ ਨੇ ਸ਼੍ਰੀਲੰਕਾ, ਮੱਕਾ, ਮਸਰ, ਸਾਉਣੀ ਅਰਬ ਯਾਤਰਾਵਾਂ ਵੀ ਕੀਤੀਆਂ, ਜਿੱਥੇ ਕਿ ਉਹਨਾਂ ਨੇ ਅੰਧ ਵਿਸ਼ਵਾਸੀ ਲੋਕਾਂ ਦੇ ਅੰਧ ਵਿਸ਼ਵਾਸਾਂ ਨੂੰ ਦੂਰ ਕੀਤਾ ਅਤੇ ਉਹਨਾਂ ਨੂੰ ਸੱਚੀ ਕਿਰਤ ਕਰਨ ਦੀ ਪ੍ਰੇਰਣਾ ਦਿੱਤੀ। ਗੁਰੂ ਨਾਨਕ ਦੇਵ ਜੀ ਲੋਕਾਂ ਨੂੰ ਹਮੇਸ਼ਾ ਸੱਚ ਦੀ ਕਮਾਈ ਕਰਨ 'ਤੇ ਹੀ ਯਕੀਨ ਦਿਵਾਉਂਦੇ ਸਨ। ਇਹਨਾਂ ਦੀ ਯਾਦ ਵਿੱਚ ਕਈ ਗੁਰਦੁਆਰਾ ਸਥਾਨ ਬਣੇ ਹੋਏ ਹਨ, ਜਿਨ੍ਹਾਂ ਬਾਰੇ ਆਪਾਂ ਨੂੰ ਚੰਗੀ ਤਰ੍ਹਾਂ ਨਹੀਂ ਪਤਾ ਜਾਂ ਪਤਾ ਹੈ ਤਾਂ ਕੁਛ ਗੱਲਾਂ ਜੋ ਆਪਾਂ ਨੂੰ ਨਹੀਂ ਪਤਾ ਹਨ ਗੁਰੂ ਨਾਨਕ ਦੇਵ ਜੀ ਬਾਰੇ, ਉਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਇਹਨਾਂ ਨੇ ਗੁਰੂ ਨਾਨਕ ਦੇਵ ਜੀ ਪੰਜਾ ਸਥਾਨ ਬਾਰੇ ਅੱਜ ਆਪਾਂ ਗੱਲ ਕਰਾਂਗੇ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥ ਦੇ ਪੰਜੇ ਨਾਲ ਪੱਥਰ ਨੂੰ ਰੋਕਿਆ ਸੀ ਅਤੇ ਉਸ ਸਥਾਨ 'ਤੇ ਅੱਜ ਗੁਰਦੁਆਰਾ ਨਨਕਾਣਾ ਸਾਹਿਬ ਬਣਿਆ ਹੋਇਆ ਹੈ। ਉਸ ਸਥਾਨ 'ਤੇ ਇੱਕ ਝਰਨਾ ਵਹਿੰਦਾ ਸੀ, ਜਿੱਥੋਂ ਕਿ ਪਾਣੀ ਆਉਂਦਾ ਸੀ ਅਤੇ ਲੋਕ ਉਸ ਪਾਣੀ ਨੂੰ ਪੀਂਦੇ ਸਨ। ਉੱਥੇ ਇੱਕ ਬਲੀ ਗੰਧਾਰੀ ਅਭਿਮਾਨੀ ਵਿਅਕਤੀ ਰਹਿੰਦਾ ਸੀ, ਜੋ ਕਿ ਆਪਣੇ ਆਪ ਨੂੰ ਉਸ ਝਰਨੇ ਦਾ ਮਾਲਕ ਸਮਝਦਾ ਸੀ ਅਤੇ ਲੋਕਾਂ ਤੋਂ ਉਸ ਪਾਣੀ ਦੇ ਬਦਲੇ ਪੈਸੇ ਲੈਂਦਾ ਸੀ ਅਤੇ ਫਿਰ ਉਹਨਾਂ ਨੂੰ ਪਾਣੀ ਦਿੰਦਾ ਸੀ। ਲੋਕ ਉਸ ਦੇ ਅੱਤਿਆਚਾਰਾਂ ਤੋਂ ਬੜੇ ਦੁਖੀ ਸਨ। ਗੁਰੂ ਨਾਨਕ ਦੇਵ ਜੀ ਉੱਥੇ ਯਾਤਰਾ ਕਰਦੇ ਹੋਏ ਪਹੁੰਚੇ ਸਨ। ਗੁਰੂ ਨਾਨਕ ਦੇਵ ਜੀ ਇਹ ਸਭ ਕੁਝ ਦੇਖ ਰਹੇ ਸਨ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਲੋਕਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਪੈਸਾ ਨਹੀਂ ਦੇਣਾ ਪਾਣੀ ਵਾਸਤੇ, ਤਾਂ ਬਲੀ ਕਿਰਦਾਰੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆਇਆ ਅਤੇ ਉਸ ਨੇ ਲੋਕਾਂ ਨੂੰ ਪਾਣੀ ਦੇਣ ਤੋਂ ਮਨ੍ਹਾ ਕਰ ਦਿੱਤਾ, ਜਿਸ ਕਾਰਨ ਲੋਕ ਪਿਆਸ ਦੇ ਨਾਲ ਤੜਫਣ ਲੱਗੇ। ਗੁਰੂ ਨਾਨਕ ਦੇਵ ਜੀ ਦੇ ਨਾਲ ਹਮੇਸ਼ਾ ਮਰਦਾਨਾ ਹੁੰਦਾ ਸੀ। ਉਹਨਾਂ ਨੇ ਆਪਣੇ ਸਾਥੀ ਮਰਦਾਨੇ ਨੂੰ ਬਲੀ ਅਭਿਮਾਨੀ ਕੋਲ ਪਾਣੀ ਲੈਣ ਲਈ ਭੇਜਿਆ, ਪਰ ਬਲੀ ਅਭਿਮਾਨੀ ਨੇ ਕਿਹਾ ਕਿ ਪਹਿਲਾਂ ਉਸ ਨੂੰ ਪੈਸੇ ਦੇਣ, ਫਿਰ ਉਹ ਪਾਣੀ ਦੇਵੇਗਾ। ਤਾਂ ਗੁਰੂ ਨਾਨਕ ਦੇਵ ਜੀ ਦੇ ਪਾਸ ਆ ਕੇ ਮਰਦਾਨੇ ਨੇ ਸਾਰੀ ਗੱਲ ਦੱਸੀ। ਗੁਰੂ ਜੀ ਨੇ ਤਿੰਨ ਵਾਰੀ ਮਰਦਾਨੇ ਨੂੰ ਭੇਜਿਆ, ਪਰ ਬਲੀ ਗਦਾਰੀ ਨੇ ਇੱਕ ਵੀ ਗੱਲ ਨਾ ਸੁਣੀ। ਲੋਕ ਭੁੱਖ, ਪਿਆਸ ਤੇ ਪਾਣੀ ਦੇ ਨਾਲ ਤੜਫਣ ਲੱਗੇ। ਗੁਰੂ ਨਾਨਕ ਦੇਵ ਜੀ ਇਹ ਕੁਛ ਦੇਖ ਕੇ ਬੜੇ ਪਰੇਸ਼ਾਨ ਹੋਏ। ਉਹਨਾਂ ਨੇ ਲੋਕਾਂ ਨੂੰ ਇਹ ਸਮਝਾਇਆ ਕਿ ਆਪਾਂ ਨੂੰ ਹਮੇਸ਼ਾ ਈਸ਼ਵਰ ਵਿੱਚ ਯਕੀਨ ਰੱਖਣਾ ਚਾਹੀਦਾ। ਤਾਂ ਬਲੀ ਬਮਾਨੀ ਬਹੁਤ ਗੁੱਸੇ ਵਿੱਚ ਆਇਆ। ਉਸ ਨੂੰ ਲੱਗਿਆ ਕਿ ਸਾਰੇ ਲੋਕ ਗੁਰੂ ਨਾਨਕ ਦੇਵ ਜੀ 'ਤੇ ਯਕੀਨ ਕਰਨ ਲੱਗ ਗਏ ਨੇ ਤੇ ਉਸ ਨੂੰ ਹੁਣ ਕੋਈ ਵੀ ਨਹੀਂ ਮੰਨੇਗਾ। ਇਸ ਲਈ ਉਹ ਗੁਰੂ ਨਾਨਕ ਦੇਵ ਜੀ 'ਤੇ ਬੜਾ ਕ੍ਰੋਧਿਤ ਹੋ ਪਿਆ। ਗੁਰੂ ਨਾਨਕ ਦੇਵ ਜੀ ਨੇ ਆਪਣੀ ਛੜੀ ਉਸ ਸਥਾਨ 'ਤੇ ਨੀਚੇ ਮਾਰੀ ਜਿੱਥੋਂ ਕਿ ਪਾਣੀ ਨਿਕਲ ਆਇਆ। ਲੋਕਾਂ ਨੇ ਪਾਣੀ ਪੀ ਕੇ ਆਪਣੀ ਪਿਆਸ ਬੁਝਾਈ ਤੇ ਬੜੇ ਹੀ ਸੰਤੁਸ਼ਟ ਹੋਏ ਤੇ ਗੁਰੂ ਨਾਨਕ ਦੇਵ ਜੀ ਨਾਲ ਬੜੀ ਹੀ ਉਹਨਾਂ ਨੇ ਧੰਨਵਾਦ ਕੀਤਾ। ਇਹ ਸਭ ਦੇਖ ਕੇ ਬਲੀ ਬਮਾਨੀ ਬੜਾ ਹੀ ਗੁੱਸੇ ਵਿੱਚ ਆਇਆ। ਉਸ ਨੇ ਸੋਚਿਆ ਕਿ ਉਹ ਗੁਰੂ ਨਾਨਕ ਦੇਵ ਜੀ ਨੂੰ ਮਾਰ ਹੀ ਦੇਵੇਗਾ। ਗੁੱਸੇ ਦੇ ਵਿੱਚ ਉਸ ਨੇ ਇੱਕ ਪੱਥਰ ਨੂੰ ਗੁਰੂ ਨਾਨਕ ਦੇਵ ਜੀ ਉੱਤੇ ਧੱਕਾ ਮਾਰਿਆ। ਉਹ ਪੱਥਰ ਗੁਰੂ ਜੀ ਦੇ ਉੱਪਰ ਡਿੱਗਣ ਵਾਲਾ ਹੀ ਸੀ। ਸੰਗਤਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਈਡ 'ਤੇ ਹੋ ਜਾਓ, ਪੱਥਰ ਤੁਹਾਡੇ ਵੱਜ ਜਾਵੇਗਾ। ਪਰ ਗੁਰੂ ਨਾਨਕ ਦੇਵ ਜੀ ਇੱਕ ਪਾਸੇ ਨਾ ਹੋਏ। ਉਹ ਜਰਾ ਵੀ ਆਪਣੀ ਜਗ੍ਹਾ ਤੋਂ ਨਹੀਂ ਹਿੱਲੇ। ਉਹ ਪੱਥਰ ਨੂੰ ਦੇਖ ਕੇ ਬਿਲਕੁਲ ਨਾ ਘਬਰਾਏ। ਉਹਨਾਂ ਨੇ ਆਪਣਾ ਇੱਕ ਹੱਥ ਪੱਥਰ ਦੇ ਉੱਪਰ ਟਿਕਾ ਦਿੱਤਾ ਤੇ ਪੱਥਰ ਹਵਾ ਵਿੱਚ ਹੀ ਉੱਡਣ ਲੱਗਾ ਤੇ ਉਹ ਪੱਥਰ ਅੱਜ ਵੀ ਉਸ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਹੈ ਤੇ ਉੱਥੋਂ ਉਸੇ ਤਰ੍ਹਾਂ ਪੰਜੇ ਦਾ ਜਿਹੜਾ ਨਿਸ਼ਾਨ ਬਣਿਆ ਹੋਇਆ ਹੈ ਤੇ ਉਹ ਪੱਥਰ ਉੱਥੇ ਹੀ ਹਵਾ ਦੇ ਵਿੱਚ ਲਟਕ ਗਿਆ। ਇਹ ਸਭ ਵੇਖ ਕੇ ਬਲੀ ਬਮਾਨੀ ਦਾ ਜਿਹੜਾ ਗੁੱਸਾ ਸੀ, ਉਹ ਬਿਲਕੁਲ ਘਟ ਗਿਆ। ਉਸ ਨੂੰ ਲੱਗਿਆ ਕਿ ਗੁਰੂ ਨਾਨਕ ਦੇਵ ਵਿੱਚ ਰੂਹਾਨੀ ਸ਼ਕਤੀਆਂ ਦੇ ਮਾਲਕ ਨੇ ਤੇ ਉਹ ਸਭ ਕੁਝ ਭੁੱਲ ਗਿਆ। ਸਭ ਕੁਝ ਭੁੱਲ ਗਿਆ ਤੇ ਉਸ ਨੇ ਗੁਰੂ ਜੀ ਕੋਲ ਆ ਕੇ ਮਾਫੀ ਮੰਗੀ ਤਾਂ ਗੁਰੂ ਜੀ ਨੇ ਉਸ ਨੂੰ ਝੱਟ ਹੀ ਮਾਫ ਕਰ ਦਿੱਤਾ। ਗੁਰੂ ਨਾਨਕ ਦੇਵ ਜੀ ਦਾ ਦਿਲ ਬੜਾ ਹੀ ਵੱਡਾ ਸੀ। ਉਹ ਝੱਟ ਵਿੱਚ ਹੀ ਗਲਤੀਆਂ ਨੂੰ ਮਾਫ ਕਰ ਦਿੰਦੇ ਸਨ। ਉਹਨਾਂ ਨੇ ਬਲੀ ਬਮਾਨੀ ਨੂੰ ਮਾਫ ਕਰਤਾ ਤੇ ਸੱਚ ਦੀ ਕਿਰਤ ਕਰਨ ਤੇ ਲੋਕਾਂ 'ਤੇ ਜ਼ੁਲਮ ਨਾ ਕਰਨ ਦੀ ਸਿੱਖਿਆ ਦਿੱਤੀ। ਤਾਂ ਬਲੀ ਬਮਾਨੀ ਉਹਨਾਂ ਦੀ ਗੱਲ ਮੰਨ ਗਿਆ ਤੇ ਉਸਨੇ ਲੋਕਾਂ 'ਤੇ ਹੋ ਰਹੇ ਅੱਤਿਆਚਾਰ ਬੰਦ ਕਰ ਦਿੱਤੇ। ਇਹ ਗੁਰਦੁਆਰਾ ਪੰਜਾ ਸਾਹਿਬ ਅੱਜ ਕੱਲ੍ਹ ਨਨਕਾਣਾ ਸਾਹਿਬ ਵਿਖੇ ਹੈ। ਕੁਝ ਸੰਗਤਾਂ ਉੱਧਰ ਦਰਸ਼ਨ ਕਰਨ ਇੰਡੀਆ ਤੋਂ ਪਾਕਿਸਤਾਨ ਵੱਲ ਜਾਂਦੀਆਂ ਨੇ, ਤਾਂ ਇਹ ਸਥਾਨ ਉੱਥੇ ਪੱਥਰ ਦੇ ਉੱਪਰ ਗੁਰੂ ਨਾਨਕ ਦੇਵ ਜੀ ਦਾ ਪੰਜਾ ਅੱਜ ਵੀ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ।
ਉਸ ਸਥਾਨ ਨੂੰ ਪੰਜਾ ਸਾਹਿਬ ਦਾ ਨਾਂ ਦਿੱਤਾ ਗਿਆ ਹੈ। ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ 'ਤੇ ਚੱਲਦੇ ਹੋਏ ਆਪਾਂ ਆਪਣੀ ਜ਼ਿੰਦਗੀ ਵਿੱਚ ਕਾਫੀ ਸਾਰੇ ਸੁਧਾਰ ਕਰ ਸਕਦੇ ਹਾਂ। ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਹੀ ਅੰਧ ਵਿਸ਼ਵਾਸਾਂ ਤੋਂ ਦੂਰ ਰਹਿਣ ਲਈ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ, ਜੋ ਕਿ ਅੱਜ ਕੱਲ੍ਹ ਆਪਾਂ ਬਹੁਤ ਹੀ ਜ਼ਿਆਦਾ ਅੰਧ ਵਿਸ਼ਵਾਸਾਂ ਵਿੱਚ ਫਸੇ ਹੋਏ ਹਾਂ। ਇਸ ਕਰਕੇ ਆਪਾਂ ਨੂੰ ਸਾਰੇ ਅੰਧ ਵਿਸ਼ਵਾਸਾਂ ਨੂੰ ਛੱਡ ਕੇ ਸੱਚੇ ਗੁਰੂ ਨਾਨਕ ਦੇਵ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ 'ਤੇ ਚੱਲਣਾ ਚਾਹੀਦਾ ਹੈ। ਮੇਰੇ ਤੋਂ ਜੋ ਵੀ ਇਸ ਗੱਲ ਦੇ ਵਿੱਚ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਨਜ਼ਰਅੰਦਾਜ਼ ਕੀਤਾ ਜਾਵੇ। ਭਾਈ ਮਰਦਾਨਾ ਜੀ ਹਮੇਸ਼ਾ ਹੀ ਗੁਰੂ ਜੀ ਦੀਆਂ ਸਿੱਖਿਆਵਾਂ 'ਤੇ ਚੱਲਦੇ ਰਹੇ ਅਤੇ ਜਦ ਗੁਰੂ ਜੀ ਗੁਰਬਾਣੀ ਕਥਾਵਾਂ ਕਰਦੇ ਤਾਂ ਉਹ ਹਮੇਸ਼ਾ ਹੀ ਰਬਾਬ ਵਜਾ ਕੇ, ਰਬਾਬ ਵਜਾਉਂਦੇ ਅਤੇ ਹੋਰ ਆਨੰਦ ਧੁਨ ਪੈਦਾ ਕਰ ਦਿੰਦੇ। ਇਸੇ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਦੀਆਂ ਹੋਰ ਵੀ ਕਈ ਸਾਖੀਆਂ ਹਨ, ਜੋ ਕਿ ਆਪਾਂ ਨੂੰ ਨਹੀਂ ਪਤਾ, ਉਹਨਾਂ ਬਾਰੇ ਆਪਾਂ ਗੱਲਬਾਤ ਜਾਂ ਕਥਾਵਾਂ ਤੁਹਾਨੂੰ ਸ਼ੇਅਰ ਕਰਿਆ ਕਰਾਂਗੇ। ਪਲੀਜ਼ ਤੁਸੀਂ ਇਸ ਕਥਾਵਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਜ਼ਰੂਰ ਕਰਿਓ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਹਰੇਕ ਦਾ ਭਲਾ ਕਰਿਓ। ਸਤਿਨਾਮ ਵਾਹਿਗੁਰੂ।